ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੀਂ ਵੀਡੀਓ ਵਿੱਚ। ਤੇ ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਤੁਸੀਂ ਪਿੱਛੇ ਦੇਖਦੇ ਆ ਸਾਡੇ। ਤੇ ਅੱਜ ਆਪਾਂ ਵਲੌਗ ਦੀ ਸ਼ੁਰੂਆਤ ਸਮੁੰਦਰ ਤੋਂ ਕੀਤੀ ਆ ਮਾਰੇ। ਤੇ ਅੱਜ ਧੁੱਪ ਲੱਗੀ ਆ, ਬਹੁਤ ਵਧੀਆ ਦਿਨ ਆ। ਤੇ ਅੱਜ ਸ਼ਾਨਾ ਵੀ ਨਾਲ ਆਇਆ। ਸ਼ਾਨਾ।
ਸਤਿ ਸ਼੍ਰੀ ਅਕਾਲ।
ਸ਼ਾਨਾ ਆਇਆ ਅੱਜ ਬੈਟ ਬੱਲਾ ਖੇਲਣ ਮਾਰਿਆਂ ਤੇ। ਠੰਡ ਬਿਲਕੁਲ ਨਹੀਂ ਹੈਗੀ ਕਿਉਂਕਿ ਧੁੱਪ ਨਿਕਲੀ ਆ, ਹਵਾ ਵੀ ਨਹੀਂ ਚੱਲਦੀ। ਤੇ ਅੱਜ ਆਪਾਂ ਇੱਥੇ ਘੁੰਮਾਂਗੇ, ਨਾਲੇ ਵਧੀਆ ਚੀਜ਼ ਆ, ਹਵਾ ਵਧੀਆ ਲੱਗਦੀ ਆ, ਇੰਨੀ ਠੰਡੀ ਨਹੀਂ ਹੈਗੀ, ਜਾਣੀ ਕਿ ਸਹੀ ਆ। ਤੇ ਨਾਲੇ ਕਮੀਨਾਤਾ ਕਰਾਂਗੇ ਤੇ ਨਾਲੇ ਘੁੰਮਾਂਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਕੋਈ ਟਾਵਾਂ ਟਾਵਾਂ ਬੰਦਾ ਆ ਤੇ ਲੋਕੀ ਬਸ ਕਮੀਨਾਤਾ ਕਰਦੇ ਆ। Bello, no? ਸਮੁੰਦਰ ਦਾ ਐਨ ਦੇਖੇ ਮਾਈਂਡ ਜਿਹਾ ਹੋਰ ਸਹੀ ਹੁੰਦਾ ਨਾ। ਜਦੋਂ ਆ ਛਾਵਾਂ ਨੂੰ ਦੇਖਦੇ ਆਪਾਂ। Freddo?
Sì,
ਥੋੜ੍ਹੀ ਥੋੜ੍ਹੀ ਹਵਾ ਇੱਥੇ ਲੱਗਦੀ ਮਾੜੀ ਮਾੜੀ, ਉਹ ਪਿੱਛੇ ਨਹੀਂ ਲੱਗਦੀ ਸੀ। ਠੀਕ ਆ, ਉਦਾਂ ਧੁੱਪ ਆ ਨਿਕਲੀ, ਸੂਰਜ ਪੂਰਾ ਨਿਕਲਿਆ, ਮਾੜੀ ਮਾੜੀ ਬੱਦਲਵਾਈ ਜਿਹੀ ਆ। ਤੇ ਹੁਣ ਸ਼ਾਨਾ ਇੱਥੇ ਬੈਟ ਖੇਡੂਗਾ।
ਬਾਲ ਸਹੀ ਬਾਲ।
ਉਹ ਵਿੱਚ ਨਾ ਚੱਲ ਜਾਵੇ, ਫੇਰ ਨਹੀਂ ਲਵਾਉਣੀ।
ਤੇ ਉੱਥੇ ਚੱਲੀਏ ਦੋ।
ਹਾਂ, ਚੱਲ ਉੱਥੇ ਚੱਲਦੇ।
ਬੋਲਿੰਗ ਤੂੰ ਪਹਿਲਾਂ ਕਰੀਂ।
ਬਾਅਦ ਚ ਜਾਂਦੇ ਆਪਾਂ, ਉਹ ਪੁਲ ਤੇ ਬਣਿਆ, ਉੱਥੇ ਜਾਂਦੇ ਆ। ਪਹਿਲਾਂ ਖੇਡ ਲਈਏ ਇੱਥੇ। ਸ਼ਾਨੇ ਦਾ ਚਾਅ ਪੂਰਾ ਕਰਨਾ ਅੱਜ। ਚੱਲ ਇੱਥੇ ਸਹੀ ਆ, ਪਿੱਚ ਵਧੀਆ ਬਣੀ ਆ। ਇੱਥੇ ਸਹੀ ਆ। ਹਾਂ। ਦੇਖ ਤਾਂ ਪੈਂਦਾ ਟੱਪਾ, ਟੱਪਾ ਪੈਂਦਾ।
ਤੇ ਆਲੇ ਦੁਆਲੇ ਇੱਥੇ ਹੋਟਲ ਜਿਹੜੇ ਆ ਉਹ ਬੰਦ ਹੀ ਆ ਹੁਣ, ਗਰਮੀਆਂ ਨੂੰ ਖੁੱਲ੍ਹਦੇ ਆ। ਗਰਮੀਆਂ ਨੂੰ ਦੇਖ ਲਓ ਆਹੀ ਥਾਂ ਹੁੰਦਾ ਆ ਤੇ ਇੱਥੇ ਪੈਰ ਰੱਖਣ ਨੂੰ ਵੀ ਨਹੀਂ ਥਾਂ ਹੁੰਦੀ, ਕਿਉਂਕਿ ਲੋਕੀ ਸਾਰੇ ਮਾਰਿਆਂ ਤੇ ਹੁੰਦੇ ਗਰਮੀਆਂ ਨੂੰ ਛੁੱਟੀਆਂ ਤੇ, ਜ਼ਿਆਦਾਤਰ ਖਾਸ ਕਰ ਅਗਸਤ ਵਿੱਚ। ਅਗਸਤ ਵਿੱਚ ਤਾਂ ਪਤਾ ਨਹੀਂ ਲੱਗਦਾ।
ਤੋਤੇ ਸਾਰ ਅੱਗੇ ਇੱਥੇ ਜੇ ਮੈਂ ਇਦਾਂ ਹੱਥ ਤੋਤੇ ਇੱਥੇ ਤਾਂ
ਲੈ, ਪੈਚ ਵੀ ਬਣਾਉਂਦਾ ਬੁਰਰਾ ਉਹ ਲੈ ਲਾ ਚੱਲ ਗਈ। ਲਓ ਜੀ, ਅਸੀਂ ਖੇਡ ਲਈਏ, ਫਿਰ ਬਾਅਦ ਚ ਤੁਹਾਨੂੰ ਮਿਲਦੇ ਹਾਂ। ਬਲੌਗ ਨਾਲ ਬਣੇ ਰਹੋ ਤੁਸੀਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਫੇਸਬੁੱਕ ਗੋਪੀ JOHAL ਦੇ ਨਾਂ ਤੇ ਉਹਨੂੰ ਵੀ ਫੋਲੋ ਕਰਿਓ। ਸਾਰਿਆਂ ਦਾ ਧੰਨਵਾਦ ਗੋਪੀ JOHAL ਦੇ ਨਾਂ ਤੇ। ਲਓ ਵੀ ਸ਼ਾਨ ਨੇ ਬੈਟ ਵੀ ਬਣਾ ਲਈ ਪਿੱਛੇ ਹੈਂ,
ਇੱਥੇ ਥੋੜਾ ਜਿਹਾ।
ਦੇਖੀ ਤਾਂ ਰਿਮੋਟ ਕਰ ਦੇਣਾ ਆਪਾਂ।
ਓਹ ਬਾਲ ਆਊਟ।
ਵਧੀਆ ਖੇਡ ਹੁੰਦਾ ਹੈ ਨਾ ਸ਼ਾਨ ਇੱਥੇ?
ਹਾਂ।
ਇੱਥੇ ਵਧੀਆ ਖੇਡ ਹੁੰਦਾ ਹੈ ਨਾ?
ਹਾਂ।
ਮੈਂ ਕਿਹਾ ਵਧੀਆ ਖੇਡ ਹੁੰਦਾ ਇੱਥੇ।
ਯਾਰ ਤਾਂ ਸਹੀ ਖੇਡਣ।
ਲਓ ਵੀ ਸ਼ਾਨਾ ਬੋਲਿੰਗ ਕਰਾਉਣ ਲੱਗਾ ਹੁਣ, ਚੱਲ ਆ ਜਾ। ਓ ਵਾਈਟ, ਇੱਥੇ ਸਿੱਧੀ ਕਰਾ। ਇੱਕ ਹੱਥ ਨਾਲ ਹੀ ਜਾਂਦੇ ਛੱਕੇ, ਇੱਕ ਹੱਥ ਨਾਲ ਹੀ ਛੱਕੇ ਜਾਂਦੇ ਕਿ ਨਹੀਂ?
ਹਾਂ। ਉਹ ਕਿਆ ਕੀਤਾ?
ਇੱਕ ਹੋਰ ਕਰਾ ਬਾਲ, ਇੱਕ ਹੋਰ ਕਰਾ, ਦੇਖੀ ਛੱਕਾ ਜਾਂਦਾ।
ਹਾਂ। ਓਕੇ। ਦੇਖੋ ਦੇਖੋ ਤਾਂ।
ਵੇ ਨੇ ਲੈ।
ਰੇਸ।
ਸਟਾਪ। ਲਓ ਜੀ, ਹੁਣ ਸ਼ਾਨ ਚੱਲਾ, ਚੱਲ। ਵਿੰਗਾ ਜਾਂਦਾ ਹੈ ਉਹ ਗੁਆਂਤੀ ਵੀ ਸੱਟ ਲਈ। ਉਹ ਕਿੱਧਰ ਨੂੰ ਤੁਰਿਆ ਜਾਂਦਾ ਉਹ ਗੁਆਂਤੀ। ਬਰਾਵੋ। ਲਓ ਜੀ, ਆਪਾਂ ਕ੍ਰਿਕਟ ਵੀ ਖੇਡ ਲਈ, ਮਾੜੀ ਮੋਟੀ ਦੌੜ ਵੀ ਲਾਈ ਆ, ਸਰੀਰ ਗਰਮ ਹੋ ਗਿਆ। ਤੇ ਹੁਣ ਉਹ ਦੇਖਦੇ ਆ ਪੁਲ ਜਿਹਾ ਮੂਹਰੇ ਸ਼ਾਇਦ ਬੰਦ ਆ, ਪਤਾ ਨਹੀਂ, ਜਾ ਕੇ ਦੇਖਦੇ ਆ ਕੀ ਚੀਜ਼ ਬਣੀ ਆ। ਸ਼ਾਨ ਇੱਥੇ ਆਣ ਕੇ ਖੁਸ਼ ਆ, ਕਹਿੰਦਾ ਮੈਂ ਕ੍ਰਿਕਟ ਬਸ ਇਹਨੂੰ ਭਾਵੇਂ ਰੋਜ਼ ਹੋਵੇ।
ਹੈਂ?
ਕ੍ਰਿਕਟ ਤੈਨੂੰ ਭਾਵੇਂ ਰੋਜ਼ ਹੋਵੇ, ਹਨਾ? ਇਹ ਵਧੀਆ ਕ੍ਰਿਕਟ ਪਸੰਦ ਕਰਦਾ। ਤੇ ਲੋਕੀ ਵੀ ਲੱਗੇ ਆ ਦੌੜ ਲਾਉਣ, ਕਿਉਂਕਿ ਸਰੀਰ ਲਈ ਸਹੀ ਆ, ਗਰਮ ਨਾਲੇ ਹੋ ਜਾਂਦਾ ਸਰੀਰ। ਉੱਥੋਂ ਆਇਆ ਭਾਈ ਦੇਖ। ਲਓ ਜੀ, ਹੁਣ ਆਪਾਂ ਸਮੁੰਦਰ ਥੋੜਾ ਇੱਧਰ ਨੂੰ ਆ ਗਏ ਆ। ਆਹ ਸਮੁੰਦਰ ਰਹਿ ਗਿਆ ਤੇ ਆ ਵਿੱਚ ਨਹਿਰ ਬਣੀ ਆ, ਆ ਪੁੰਤੇ ਆ, ਪੁਲ ਬਣਿਆ। ਤੇ ਇੱਥੇ ਸਾਰੀਆਂ ਦੇ ਸ਼ਿਪਾਂ ਖੜੀਆਂ ਕੀਤੀਆਂ, ਇਹ ਹੁਣ ਗਰਮੀਆਂ ਨੂੰ ਚਲਾਣੀਆਂ ਸਾਰੀਆਂ ਉਹਨੀ ਪਰਕੇਜੋ ਚਲਾਈਆਂ। ਤੇ ਇੱਥੇ ਆ ਤੇ ਸ਼ਿਪ ਆਉਂਦੀ ਆ ਤੇ ਇੱਥੇ ਫਿਰ ਬੰਦੇ ਚੜ੍ਹਦੇ ਆ ਤੇ ਬੇੜੀਆਂ ਵੀ ਸਿਖਾਉਂਦੇ ਆ ਲੋਕਾਂ ਨੂੰ। ਅਰਸ਼ਾਂ ਨੇ ਕਿੱਦਾਂ ਖੜਕਾਉਂਦਾ ਹਨਾ, ਹਵਾ ਚੱਲਦੀ ਕਰਕੇ ਆ ਦੇ। ਤੇ ਇੱਥੇ ਫਿਰ ਬੇੜੀਆਂ ਰੋਕਦੇ ਆ ਜਿੱਦਾਂ। ਕਿੰਨਾ ਵਧੀਆ ਚੀਜ਼ ਆ। ਦੇਖ ਕਿੱਦਾਂ ਕਰਦੀਆਂ ਖੜਕਾ, ਹਨਾ।
ਤੇ ਇਹ ਸਮੁੰਦਰ ਤੋਂ ਨਹਿਰ ਆਉਂਦੀ ਆ ਤੇ ਇੱਧਰ ਨੂੰ ਪਤਾ ਨਹੀਂ ਕਿੱਥੇ ਜਾਂਦੀ ਆ ਹੁਣ। ਜਾਂ ਇੱਥੇ ਕੋਈ ਸਟੈਚੂ ਵੀ ਬਣਿਆ ਆ, ਇਹ ਪਤਾ ਨਹੀਂ ਕੌਣ ਆ।
America di Cali.
America ਦੀ ਕਾਲਦੀ Il dado e tratto il dado Il dado e tratto।
ਇਸ ਤਰ੍ਹਾਂ।
ਕੋਈ ਇੱਥੇ ਹੈਗਾ ਨਾ ਇਹਦਾ ਕੋਈ, ਹੁਣ ਪਤਾ ਨਹੀਂ ਕੀ ਚੀਜ਼ ਆ। ਜੂਲੀਓ ਚਜ਼ੇਰੇ, ਵਧੀਆ ਚੀਜ਼ ਆ। ਇਹ ਸੰਨੀ ਨਹਿਰ ਕਿੱਥੇ ਜਾਂਦੀ ਆ? ਆਪਣੇ ਉਹ ਤਾਂ ਨਹੀਂ ਜਾਂਦੀ ਜਿਹੜੀ ਮਰਕਤ ਵਾਲੀ, ਉਹ ਨਹੀਂ ਹਨਾ? ਮੇਰੇ ਹਿਸਾਬ ਨਾਲ ਉਹੀ ਆ, ਉਹੀ ਪਾਣੀ ਇੱਥੇ ਸਮੁੰਦਰ ਚ ਆਉਂਦਾ ਫੇਰ ਕਿ ਨਹੀਂ? ਤੇ ਉੱਧਰ ਟ੍ਰੇਨ ਲੰਘ ਰਹੀ ਆ ਪੁਲ ਦੇ ਉੱਪਰ ਦੀ। ਤੇ ਪਿੰਡ ਦਾ ਨਾਂ ਆ ਗੱਤੇਓ, ਗੱਤੇਓ ਮਾਰੇ। ਪਿੰਡ ਦਾ ਨਾਂ ਗੱਤੇਓ ਮਾਰੇ। ਤੇ ਹੁਣ ਆਪਾਂ ਕਫੇ ਪੀਂਦੇ ਹਾਂ ਬਾਹਰ ਚ, ਫਿਰ ਗਰਮ ਜਿਹੇ ਹੁੰਦੇ ਆ।
Esagerato che
ਫਿਰ ਸ਼ਾਨਾ ਕਹਿੰਦਾ ਹੋਰ ਕ੍ਰਿਕਟ ਖੇਡਣੀ ਆ, ਫਿਰ ਆਪਾਂ ਕ੍ਰਿਕਟ ਖੇਡਦੇ ਹਾਂ, ਫਿਰ ਉਦੋਂ ਬਾਅਦ ਚ ਜਾਂਦੇ ਘਰ ਨੂੰ।
Daddy, ਆ ਕਿਹਨੇ ਲਿਖਿਆ? ਡੈਡੀ, ਆ ਕੀ ਕਿਹਨੇ ਲਿਖਿਆ?
ਹੈਂ?
ਆ ਕਿਹਨੇ ਲਿਖਿਆ?
ਵੀ ਪਤਾ ਨਹੀਂ ਕਿਹਨੇ ਲਿਖਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ। ਸਾਰਿਆਂ ਦਾ ਧੰਨਵਾਦ। ਚੱਲੀਏ ਸ਼ਾਨੇ ਕਫੇ ਪੀਣ।
ਚਲਿਏ।
ਇੱਥੇ ਇੱਦਾਂ ਲੱਗਦਾ ਜਿੱਦਾਂ ਕਰਫਿਊ ਨਹੀਂ ਲੱਗਾ ਹੁੰਦਾ, ਕੋਈ ਬੰਦਾ ਆਲੇ ਦੁਆਲੇ ਹੈ ਨਹੀਂ ਗਾ, ਕਿਉਂਕਿ ਸਾਰੇ ਰੈਸਟੋਰੈਂਟ ਬੰਦ ਪਏ ਆ। ਉਹਨੇ ਲਿਖਿਆ ਵੀ ਮਾਰਚ 2026 ਨੂੰ ਇਹ ਖੁੱਲ੍ਹਣੇ ਆ, ਯਾਨੀ ਕਿ ਗਰਮੀਆਂ ਨੂੰ। ਹੁਣ ਸਾਰੇ ਬੰਦ ਆ ਇਸ ਟਾਈਮ।
ਟਾਈਮ ਵੀ ਆਉਂਦਾ।
ਇਸ ਟਾਈਮ ਇੱਦਾਂ ਲੱਗਦਾ ਜਿੱਦਾਂ ਇੱਥੇ ਕੋਈ ਰਹਿੰਦਾ ਹੀ ਨਹੀਂ ਹੁੰਦਾ, ਕਰਫਿਊ ਲੱਗਿਆ ਹੁੰਦਾ ਨਹੀਂ ਇੰਡੀਆ 'ਚ, ਉਹ ਚੀਜ਼ ਬਣੀ ਆ। ਚਲੋ ਬਾਅਦ 'ਚ ਮਿਲਦੇ ਜੀ, ਕਫੇ ਦੀ ਬਾਰ ਬੂਰ ਲੱਭਦੇ ਜੇ ਲੱਭ ਗਈ ਇੱਥੇ। ਆਟੋਸਟਰਾਦਾ ਰਿਮਨੀ ਰਵੇਨਾ। ਤੇ ਆਹ ਸਾਰੇ ਹੋਟਲ ਆ, ਸਾਰੇ ਬੰਦ ਪਏ ਆ ਤੇ ਗਰਮੀਆਂ ਨੂੰ ਖੁੱਲ੍ਹਣੇ ਆ ਮਾਰਚ ਨੂੰ, ਲਿਖਿਆ ਸਾਰਿਆਂ ਤੇ। ਤੇ ਹੁਣ ਬਸ ਸਾਰੇ ਬੰਦ ਆ, ਨਹੀਂ ਤਾਂ ਗਰਮੀਆਂ ਨੂੰ ਸਾਰੇ ਆ ਸਵਿਮਿੰਗ ਪੂਲ ਆ ਅੰਦਰ, ਗਰਮੀਆਂ ਨੂੰ ਸਾਰੇ ਭਰ ਜਾਣੇ। ਤੇ ਪਰਕੇਜੋ ਲਾਉਣ ਨੂੰ ਇੱਥੇ ਥਾਂ ਨਹੀਂ ਮਿਲਣੀ। ਆ ਸਾਰੀਆਂ ਬਾਕੀ ਬੰਦ ਹੁਣ ਖਾਲੀ ਪਈਆਂ ਇੱਥੇ ਦੇਖੋ।
ਲਓ ਜੀ, ਇੱਕ ਕਫੇ ਇੱਥੇ ਕੋਈ ਬਾਰ ਨਹੀਂ ਖੁੱਲ੍ਹੀ ਹੈਗੀ। ਇੱਥੇ ਇੱਦਾਂ ਲੱਗਦਾ ਵੀ ਸਦੀਆਂ ਦਾ ਕੋਈ ਬੰਦਾ ਰਿਹਾ ਹੀ ਨਹੀਂ। ਹਨਾ ਚਾਨੀ?
ਹਾਂ, ਸਾਰਾ ਕੁਝ ਬੰਦ ਆ।
ਤੇ ਹੁਣ ਫੇਰ ਦੁਬਾਰਾ ਅਸੀਂ ਸਮੁੰਦਰ ਵੱਲ ਜਾ ਰਹੇ ਹਾਂ ਤੇ ਸ਼ਾਨੇ ਨੇ ਹੋਰ ਖੇਡਣਾ।
ਕੁਛ ਨਹੀਂ ਓਪਨ ਹੈਗਾ।
ਹਾਂ, ਉੱਦਾਂ ਵੀ ਅੱਜ ਐਤਵਾਰ ਆ। ਆਹ ਦੇਖੋ, ਸਾਰੇ ਪਾਸੇ ਗਲੀਆਂ ਖਾਲੀ ਪਈਆਂ। ਤੇ ਇੱਧਰ ਆਪਣੀ ਗੱਡੀ ਹੈ ਨਾ, ਆਹ ਗੱਡੀ ਆਪਣੀ ਖੜ੍ਹੀ।
ਹਾਂ।
ਹਾਂ।
ਇੱਥੇ।
ਤੇ ਹੁਣ ਸਮੁੰਦਰ ਵੱਲ ਜਾ ਰਹੇ ਹਾਂ, ਸ਼ਾਨਾ ਕਹਿੰਦਾ ਹੋਰ ਖੇਡਣਾ। ਫਿਰ ਬਾਅਦ ਚ ਘਰ ਨੂੰ ਜਾਂਦੇ ਹਾਂ। ਫਿਰ ਰਾਹ 'ਚ ਦੇਖਦੇ ਹਾਂ ਕਫੇ, ਸ਼ਾਇਦ ਉਹ ਉੱਧਰ ਕੋਈ ਬਾਰ ਹੋਵੇ ਕੋਈ। ਪਹਿਲਾਂ ਖੇਡ ਲਈਏ, ਸ਼ਾਨੇ ਦਾ ਚਾਅ ਪੂਰਾ ਕਰ ਦਈਏ। ਹੁਣ ਟੋਪੀ ਲੈ ਲਈ ਅੱਛਾ ਪੁੱਤ।
ਹਾਂ, ਇੱਥੇ ਹਵਾ ਦੇਖੀ।
ਉੱਥੇ ਜਾ, ਉੱਥੇ ਹਵਾ ਆ ਸਮੁੰਦਰ ਲਾਗੇ।
ਤਾਂ ਹੀ ਬਾਲ ਏਦਾਂ ਘੁੰਮਦੀ ਆ।
ਹਾਂ, ਪਰ ਉੱਦਾਂ ਵਧੀਆ ਖੇਡ ਹੁੰਦਾ ਇੱਥੇ, ਕਿਉਂਕਿ ਸਹੀ ਆ ਉਹ ਥਾਂ ਵਧੀਆ ਉੱਥੇ। ਟੋਪੀ ਲੈ ਲਾ ਹੁਣ, ਚੱਲ। ਦਮ ਨਹੀਂ ਹੁੰਦਾ, ਮੈਨੂੰ ਫੜਾ ਦੇ ਤੂੰ। ਇੰਡੀਆ ਦਾ ਬੱਲਾ ਲੈ ਕੇ ਆਇਆ।
75 ਰੁਪਏ ਕਿੱਲੇ।
70 ਰੁਪਈਆਂ ਦਾ ਆਇਆ ਸੀਗਾ।
ਹਾਂ।
ਤੇ ਬਾਲ ਵੀ ਵਿੱਚ ਇੱਕ ਬੈਟ ਹੈ ਨਾ।
ਹਾਂ, ਇੱਥੇ ਕੁਛ ਨਹੀਂ ਬਣਦਾ ਉੱਥੇ।
ਹਾਂ, ਇੱਧਰ 70 ਪੈਸੇ ਬਣਨੇ।
75 centesimi.
ਹਾਂ, ਇਹ ਇੱਧਰਲੇ 70 ਪੈਸੇ ਦਾ। Andiamo?
Sì.
ਹੁਣ ਸ਼ਾਨਾ ਲਾਲ ਲਾਲ ਹੀ ਬਣ ਗਿਆ। ਆਹ ਦੇਖੋ ਕਿੰਨਾ ਵਧੀਆ ਬਣਾਈਆਂ ਛਤਰੀਆਂ ਇੱਥੇ ਬਹਿਣ ਨੂੰ ਗਰਮੀਆਂ ਦੇ। ਤੇ ਹੁਣ ਬੰਦ ਆ ਸਾਰਾ ਕੁਛ। ਹੁਣ ਚੱਲੀਏ ਸਮੁੰਦਰ ਵੱਲ। ਤੇ ਇੱਥੇ ਬੰਨ੍ਹ ਜਿਹਾ ਬਣਾਇਆ ਨੀ ਜਿੱਦਾਂ ਵੀ ਇੱਧਰ ਨੂੰ ਪਾਣੀ ਨਾ ਆਵੇ।
Daddy, guarda, Daddy, aspetta, guarda.
ਹਾਂ, ਰੇਤਾ ਪੂਰੀ।
ਦੇਖਦਾ ਨਹੀਂ।
ਚੱਲ ਥੱਲੇ। ਓ। ਤੇ ਨਾਲ ਦੀ ਨਾਲ ਸਫਾਈ ਕਰਦੇ ਰਹਿੰਦੇ ਆ। ਆਹ ਜਿੱਦਾਂ ਆਹ ਜਿਹੜੀਆਂ ਝਾੜੀਆਂ ਜਿਹੀਆਂ, ਇਹ ਹੁਣ ਐਨ ਇਕੱਠੀਆਂ ਕਰਤੀਆਂ ਤੇ ਐਨ ਪੂਰੀ ਸਫਾਈ ਕਰਤੀ, ਇੱਥੇ ਫਿਰ ਚੱਕ ਕੇ ਲੈ ਜਾਣੀਆਂ ਨੀ। ਸਫਾਈ ਦਾ ਬਹੁਤ ਧਿਆਨ ਦਿੰਦੇ ਆ। ਜਿੱਦਾਂ ਸਮੁੰਦਰ ਦੇ ਵਿੱਚੋਂ ਆਉਂਦੀਆਂ, ਪਤਾ ਨਹੀਂ ਕਿੱਥੋਂ ਆਉਂਦੀਆਂ ਹੋਣਗੀਆਂ। ਚਲੋ, ਸਮੁੰਦਰ ਦੇ ਵਿੱਚੋਂ ਹੀ ਆਉਂਦੀਆਂ ਇਹ। ਤੇ ਹੁਣ ਇਹ ਨੀ ਏਦਾਂ ਢੇਰ ਲਾਏ ਆ ਉਹਦੇ, ਆਹ ਇੱਥੇ ਲਾਉਣ ਵਾਲੇ ਆ। ਤੇ ਏਦਾਂ ਸਫਾਈ ਕਰਕੇ ਇਹ ਨੀ ਫੇਰ ਐਨ ਪੂਰੀ ਤਰ੍ਹਾਂ ਸਾਫ਼ ਕਰ ਦੇਣਾ। ਚੱਲ ਸ਼ਾਨੇ, ਖੇਡ ਲਾ ਪੁੱਤ।
ਤੂੰ ਬੋਲੇਂਗਾ, ਮੈਂ ਬੋਲੂੰ।
ਉਹ ਬਿਲਡਿੰਗ ਆ ਜਿਹੜੀ ਚਿਸਨਾਤੀਕੋ ਦੀ, ਉਹ ਜਿਹੜੀ। ਆ ਜਾ।
ਉਹ ਇਹ ਕੀ? ਹਮ ਹਮ ਹਮ।
Anitra ਆ ਹਨਾ?
ਹੈਂ?
Anitra?
ਹਾਂ, ਉਹੀ ਆ। ਬੱਤਖ ਜਿਹਨੂੰ ਕਹਿੰਦੇ ਆਪਾਂ। ਕੀ ਇਟਾਲੀਅਨ ਕੀ ਕਹਿੰਦੇ?
Anitra.
Anitra?
Sì.
Anitra. ਲਿਆ ਬਾਲ ਕਰਾਵਾਂ ਫੇਰ।
ਬਸ ਆਪਾਂ ਨੂੰ ਜ਼ਿਆਦਾ ਨਹੀਂ ਪਤਾ, ਉੱਥੇ ਚੱਲੀਏ। ਉਹ ਜ਼ਿਆਦਾ ਛੋਟੇ ਆ।
ਚੱਲ ਉੱਥੇ ਚੱਲ। ਹੁਣ ਹਵਾ ਘਟ ਗਈ ਹੈ, ਪਹਿਲਾਂ ਥੋੜ੍ਹੀ ਜ਼ਿਆਦਾ ਸੀ। ਪਰ ਟਾਈਮ ਵੀ ਹੋ ਗਿਆ, 2:30 ਵਜੇ ਆ। ਤੇ ਹਲੇ ਦਿਨ ਬਸ ਛੇਤੀ ਛਿਪ ਜਾਂਦਾ ਕਰਕੇ ਦਿਨ ਬਹੁਤ ਛੋਟੇ ਹੋਏ ਸਿਆਲਾਂ ਦੇ। Bravo. ਲਓ ਜੀ, ਆ ਗਏ ਆਪਾਂ ਗੱਡੀ ਦੇ ਵਿੱਚ ਤੇ ਵਧੀਆ ਟਾਈਮ ਪਾਸ ਹੋ ਗਿਆ ਇੱਥੇ ਆਣ ਕੇ। ਤੇ ਤੁਹਾਨੂੰ ਕਿੱਦਾਂ ਲੱਗਾ ਵਲੌਗ? ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆ ਥੱਲੇ ਆ ਗੋਪੀ JOHAL ਫੇਸਬੁੱਕ ਦਾ ਲਿੰਕ ਆ ਰਿਹਾ ਤੇ ਇਹਨੂੰ ਫੋਲੋ ਕਰਿਓ ਜਾ ਕੇ। ਸਾਰਿਆਂ ਨੂੰ ਧੰਨਵਾਦ। ਤੇ ਚੱਲੀਏ ਸ਼ਾਨੇ ਘਰ ਨੂੰ ਫੇਰ?
ਚੱਲੀਏ।
ਓਕੇ। ਤੇ ਟਾਈਮ ਹੋ ਗਿਆ, 3 ਵੱਜ ਗਿਆ ਤੇ ਆਪਾਂ 20-22 ਮਿੰਟਾਂ ਦੇ ਘਰੇ ਚਲੇ ਜਾਣਾ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।